ਜੀ ਜੀ ਆਇਆਂ ਨੂੰ। ਆਪਣੇ ਪਿੰਡਾਂ ਦੇ ਵਿੱਚੋਂ ਕਾਰਾਗਰੀ ਨਹੀਂ ਇਕੱਲੀ ਖਤਮ ਹੋਈ, ਪੁਰਾਣੀਆਂ ਪੁਰਾਣੀਆਂ ਚੀਜ਼ਾਂ ਵੀ ਖਤਮ ਹੋ ਗਈਆਂ ਜਿਹੜੀਆਂ ਬਜ਼ੁਰਗ ਸੇਪੀ ਕਰਨ ਵਾਲੇ ਟਾਈਮ ਬਣਾਉਂਦੇ ਸੀ। ਅੱਜ ਖੜੇ ਆ ਸਮਾਧ ਭਾਈ ਪਿੰਡ, ਸਾਹਮਣੇ ਬੋਰਡ ਦੀ ਬਾਈ ਦਿਖਾ ਦਿਓ। ਇੱਥੇ ਨਾ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਬਣੀਆਂ ਪਈਆਂ, ਆਹ ਦੇਖਿਓ। ਆਹ ਬਾਪੂ ਜੀ ਕੀ ਆ?
ਇਹ ਘਰ ਦਾ ਕੋਠੀ ਬਣਾਈ ਉਹ
ਇਹ ਵੈਸੇ ਜਵਾਕਾਂ ਦੇ ਜਾਣੀ ਕਹਿਣ ਦਾ ਮਤਲਬ ਬਿੱਲੀ ਨਿਕਲਦੀ ਹੁੰਦੀ ਸੀ, ਉਹ ਚੀਜ਼ ਬਣਾਈ ਹੋਈ ਆ। ਆਹ ਆ ਗਿਆ ਆਪਣਾ ਗੋਲਕ ਆ ਗਿਆ। ਆਹ ਨਿੱਕਾ ਡਰੈਸਿੰਗ ਟੇਬਲ ਆ ਗਿਆ, ਇਹਦੇ ਵਿੱਚ ਹੀ ਬਾਪੂ ਨੇ ਦਰਾਜ ਲਾਇਆ ਹੋਇਆ। ਆਹ ਚਕਲਾ ਆ ਗਿਆ, ਬਹੁਤ ਨਿੱਕੇ ਨਿੱਕੇ ਸੀਸੇ, ਉਹ ਖੁੱਟੀ ਟੰਗਾ ਆਪਣੇ ਪ- ਕੱਪੜੇ ਵਗੈਰਾ ਟੰਗਣ ਨੂੰ। ਆਹ ਨਿੱਕੇ ਚਕਲੇ, ਵੱਡਾ ਚਕਲਾ। ਇਹਦੇ ਵਿੱਚ ਬਾਪੂ ਕੀ ਆ?
ਇਹ ਨੂਣ ਦਾ।
ਨੂਣਦਾਨੀ। ਬਹੁਤ ਕੁਝ ਬਣਾਈ ਬੈਠਾ ਬਾਪੂ ਇਹਦੇ ਵਿੱਚ। ਆਹ ਦੇ, ਵਾਹ ਬਈ ਵਾਹ। ਆਹ ਸਾਰੀਆਂ ਚੀਜ਼ਾਂ ਯਾਰ ਆਪਣੇ ਪਿੰਡਾਂ ਦੇ ਵਿੱਚ ਨਾ ਇਹ ਕੁਝ ਸਮਾਂ ਪਹਿਲਾਂ ਬਣਦੀਆਂ ਹੁੰਦੀਆਂ ਸੀ, ਹੁਣ ਨਹੀਂ। ਆਹ ਮੋਬਾਈਲ ਵਗੈਰਾ ਪਾਉਣ ਨੂੰ, ਆਹ ਮੋਬਾਈਲ ਵਗੈਰਾ ਪਾਉਣ ਨੂੰ, ਟਰੈਕਟਰ ਸਟੀਅਰਿੰਗ ਕੰਮ ਕਰਦਾ। ਇੱਥੇ ਫੇਰ ਆ ਜਾਓ ਗਾਹਾਂ। ਆਹ ਆਪਣਾ ਜਵਾਕਾਂ ਵਾਸਤੇ ਗੋਲਕ ਗੱਲਾ ਬਣਿਆ ਵੇ ਹਨਾ। ਆਹ ਨੂਣਦਾਨੀਆਂ ਤਾਂ ਮੇਰੇ ਖਿਆਲ ਦੇ ਵਿੱਚ ਪਿੰਡਾਂ ਦੇ ਵਿੱਚ ਹੈ ਹੀ ਨਹੀਂ, ਕਿਉਂਕਿ ਇਹ ਸਟੀਲ ਦੀਆਂ ਆਉਂਦੀਆਂ ਸਾਰੀਆਂ ਬਾਪੂ, ਇਹ ਸਾਰੀਆਂ ਸਟੀਲ ਦੀਆਂ ਆਉਂਦੀਆਂ ਆ।
ਪਹਿਲਾਂ ਬਣਾਉਂਦੇ ਹੁੰਦੇ, ਹੁਣ ਨਹੀਂ ਬਣਦੇ। ਹਾਂਜੀ।
ਫੇਰ ਬਾਪੂ ਦੂਜਾ ਹਾਂ ਬਾਬੇ ਬਾਬੇ ਦੀ ਜਗ੍ਹਾ ਕਹਿ ਦਈਏ ਆਪਾਂ, ਕਹਿੰਦਾ ਮਤਲਬ ਸਰੂਪ ਰੱਖਣ ਵਾਸਤੇ, ਸਰੂਪ ਰੱਖਣ ਵਾਸਤੇ ਥੱਲੇ ਦਰਾਜ ਬਣਾਇਆ ਹੋਇਆ ਇਹਦਾ। ਅੱਛਾ, ਆਹ ਚੀਜ਼ਾਂ ਫੇਰ ਸ਼ੀਸ਼ਾ ਆ ਗਿਆ। ਫਿਰ ਦੂਜੀ ਗੱਲ, ਆਪਣੇ ਨਾ ਪਿੰਡਾਂ ਦੇ ਵਿੱਚ ਆ ਫੱਟੀਆਂ ਖਤਮ ਹੋ ਗਈਆਂ, ਆ ਹੈ ਨਹੀਂ ਪਿੰਡਾਂ ਦੇ ਵਿੱਚ, ਜਮਾਂ ਹੀ ਹੈ ਨਹੀਂ ਕੰਮ। ਤੇ ਬਾਪੂ ਕੋਲੇ ਪਈਆਂ, ਇਹ ਵੇਚਦਾ ਬਾਪੂ। ਇੱਥੇ ਤੁਸੀਂ ਤੁਸੀਂ ਆਓਗੇ, ਸਮਾਧ ਅੱਡੇ ਦੇ ਕੋਲੇ ਦੁਕਾਨ ਆ। ਆ ਫੇਰ ਗੋਲਕ ਆ ਗਿਆ। ਇੱਥੇ ਬਾਪੂ ਟਾਹਲੀ ਦੇ ਗਰਮਾਲੇ ਬਣਾ ਕੇ ਰੱਖਦਾ, ਬਹੁਤ ਸੋਹਣੇ ਚੰਗੇ ਗਰਮਾਲੇ। ਅਸੀਂ ਵੀ ਲਏ ਆ ਪੰਜ ਸੱਤ, ਸਾਨੂੰ ਚੰਗੇ ਲੱਗੇ ਆ ਕੁਆਲਿਟੀ ਗਰਮਾਲੀਆਂ ਨਿੱਕੀਆਂ ਨਿੱਕੀਆਂ। ਨਾਲੇ ਬਾਪੂ ਨੂੰ ਕਿਹੜਾ ਪਤਾ ਵੀ ਹਰੇਕ ਗੋਲਾ ਬਣਾਉਂਦਾ। ਇਹ ਚੀਜ਼ਾਂ ਦੇਖਿਓ, ਇੱਥੇ ਆ ਵੀ ਚੀਜ਼ ਪਈ ਆ ਜਿਹੜੀ ਬਾਪੂ ਲੈ ਕੇ ਜਾਂਦੇ ਜਵਾਕ ਹਜੇ ਖੇਤਰ ਕੋਲੇ ਤੋਂ ਕਿਤੇ ਕੋਈ ਆਉਂਦਾ ਹੋਊਗਾ, ਸਾਡੇ ਵਰਗਾ ਗਲਤੀ ਆਉਂਦਾ ਹੋਊ, ਨ- ਨਵਾਂ ਜਵਾਕ ਤਾਂ ਨਹੀਂ ਆਉਂਦਾ ਹੋਣਾ ਕੋਈ।
ਕਿਤੇ ਲੈ ਜਾਂਦੇ। ਨਿੱਕੇ ਜਵਾਕ ਸਕੂਲਾਂ ਸਕੂਲਾਂ
ਆ ਜਾਂਦੇ ਹਜੇ ਹੈਗੇ ਤੁਹਾਡੇ ਪਿੰਡਾਂ 'ਚ ਹੋਣਗੇ, ਸਾਡੇ ਹੈ ਨਹੀਂਗੇ। ਇਸ ਤਰ੍ਹਾਂ ਦੀਆਂ ਗਰਮਾਲੀਆਂ। ਬਾਪੂ ਹੋਰ ਕੁਝ ਬਹੁਤ ਬਣਾਈ ਬੈਠਾ ਯਾਰ। ਆ ਨਿੱਕੇ ਨਿੱਕੇ ਰੋਸ਼ਨਦਾਨ, ਆ ਦੇਖਿਓ, ਆ ਰੋਸ਼ਨਦਾਨ ਬਣਾਈ ਬੈਠੇ ਨਿੱਕਾ ਬਜ਼ੁਰਗ। ਆ ਦੇਖੋ, ਬਹੁਤ ਕੁਝ ਛਾਨਣੇ ਬਣਾਈ ਬੈਠੇ ਆ ਬਾਪੂ। ਆਹਾ ਮੇਰੇ ਹਿਸਾਬ ਨਾਲ ਐਡਜਸਟ ਫੈਨ ਵਾਸਤੇ ਖੁੱਡਿਆਂ ਵਾਲੇ ਆ। ਆ ਖੁੱਡਿਆਂ ਦੀਆਂ ਬਾਰੀਆਂ ਬਣਾਈ ਬੈਠੇ ਬਾਪੂ, ਬਹੁਤ ਸਮਾਨਾਂ ਬਣਾਈ ਬੈਠੇ ਆ। ਜਦੋਂ ਤੁਸੀਂ ਆਓਗੇ, ਬਾਪੂ ਕੋਲੇ ਸਮਾਨ ਨਹੀਂ ਬਾਹਲਾ। ਬਾਪੂ ਜਦ ਜਦੋਂ ਬਜ਼ੁਰਗ ਰਿਟਾਇਰ ਹੁੰਦੇ ਆ ਨਾ, ਰਿਟਾਇਰਮੈਂਟ ਤੋਂ ਬਾਅਦ ਫੌਜੀ ਤਾਂ ਕੋਈ ਨਾ ਕੋਈ ਕਿੱਤੇ ਲੱਗ ਜਾਂਦਾ। ਸਾਡੇ ਕੰਮ ਦੀ ਰਿਟਾਇਰਮੈਂਟ ਕੋਈ ਨਹੀਂ। ਜੇ ਰਿਟਾਇਰਮੈਂਟ ਹੋ ਗਿਆ ਤਾਂ ਫਿਰ ਆਹਾ ਮੇਜ਼ ਆ, ਇੱਥੇ ਬੈਠਾ ਰਹਿੰਦਾ ਬਾਪੂ। ਆ ਪਏ ਸੰਦ, ਜਿੰਨੀ ਕੁ ਜ਼ਰੂਰਤ ਹੁੰਦੀ ਓਨਾ ਕੰਮ ਕਰ ਲੈਂਦਾ, ਉਸ ਤੋਂ ਬਾਅਦ ਬਾਪੂ ਫ੍ਰੀ। ਆਹ ਬਾਪੂ ਦੀ ਐਨਕ ਦਾ ਕੇਸ ਆ। ਜਿਹੜੀ ਕਹਿਣ ਦਾ ਮਤਲਬ ਵੀ ਤੁਸੀਂ ਜਦੋਂ ਲੰਘੋ ਨਾ ਇੱਥੋਂ ਦੀ, ਦੋ ਕੁ ਮਿੰਟ ਖੜ ਕੇ ਜਾਇਓ। ਸਮਾਧ ਭਾਈ ਬਾਪੂ ਕਿਹੜੇ ਅੱਡੇ ਤੇ ਮੋ ਦੁਕਾਨ ਆ ਇਹ?
ਪੱਤੋ ਵਾਲੇ ਮੋੜ ਤੇ, ਪੱਤੋ ਵਾਲੇ ਮੋੜ ਤੇ ਦੁਕਾਨ ਆ, ਉੱਪਰ ਨੰਬਰ ਚੱਲੀ ਜਾਂਦਾ।
ਹਾਂਜੀ, ਪਤਾ।
ਵੱਡੇ ਕੰਮ ਇਹਨਾਂ ਦਾ ਮੁੰਡਾ ਕੰਮ ਕਰਦਾ ਬਾਈ, ਵੱਡੇ ਲੈਵਲ ਦੇ ਲੱਕੜ ਦੇ ਕੰਮ ਜਿਹੜੇ ਕਰਦਾ। ਨਿੱਕੇ ਕੰਮ ਜਿਵੇਂ ਬਾਪੂ ਸਵਾਦ ਲੈਣ ਬਾਬਤ, ਕਹਿਣ ਦਾ ਮਤਲਬ ਵੀ ਸਿਰਫ ਦੰਦ ਹਿਲਾਉਣ ਵਾਲਾ ਕੰਮ ਆ, ਜੀ ਕਰਦਾ ਵੀ ਕਰ ਲਗੇ, ਉਹਨੇ ਵਾਸਤੇ ਬਾਪੂ ਕਰਦਾ।
ਹਾਂਜੀ ਹਾਂਜੀ।
ਧੰਨਵਾਦ, ਸ਼ੁਕਰੀਆ। ਤੇ ਇਹ ਚੀਜ਼ਾਂ ਪ੍ਰਮੋਟ ਕਰਿਆ ਕਰੋ, ਜ਼ਰੂਰੀ ਆ। ਇਹ ਉੱਡ ਚੱਲੀਆਂ ਪਿੰਡਾਂ 'ਚੋਂ। ਜਿੰਨੇ ਕੁ ਜੋਗੇ ਆ, ਭਾਵੇਂ ਜੇ ਤੁਸੀਂ ਮੈਟ- ਐਟ ਦਾ ਕੰਮ ਕਰਦੇ ਤਾਂ ਗਰਮਾਲੇ ਲੈ ਜਾਓ, ਜੇ ਕੋਈ ਜਵਾਕਾਂ ਤੇ ਖਿਡੌਣਾ ਲੈ ਕੇ ਜਾਣਾ ਤਾਂ ਆਹ ਲੈ ਜਾਓ। ਧੰਨਵਾਦ, ਸ਼ੇਅਰ ਕਰਿਓ, ਇਹੋ ਜਿਹੇ ਵੀਡੀਓ ਆਉਂਦੇ ਰਹਿੰਦੇ ਆ। ਸ਼ੁਕਰੀਆ।